ਪਹਿਲਾਂ ਆਪਾਂ ਕਾਲੇ ਮਾਂਹ ਦੀ ਦਾਲ ਸਾਰੀ ਰਾਤ ਭਿਉਂ ਕੇ ਰੱਖਣੀ ਹੈ ਜੀ। ਫਿਰ ਇਹਦਾ ਛਿਲਕਾ ਉਤਾਰ ਕੇ ਇਹਨੂੰ ਗ੍ਰੈਂਡ ਕਰ ਲੈਣਾ ਹੈਗਾ ਜੀ ਚੰਗੀ ਤਰ੍ਹਾਂ। ਗ੍ਰੈਂਡ ਕਰਕੇ ਇਹਨੂੰ ਫੈਂਟ ਲੈਣਾ ਜੀ ਚੰਗੀ ਤਰ੍ਹਾਂ। ਪਾਣੀ ਵਿੱਚ ਸੁੱਟ ਕੇ ਦੇਖਣਾ ਹੈਗਾ, ਜੇ ਉੱਪਰ ਉੱਪਰ ਫਿਰਦਾ ਤਾਂ ਸਹੀ ਬਣਿਆ ਹੈਗਾ ਜੀ। ਹਾਂਜੀ, ਇਸ ਤੋਂ ਬਾਅਦ ਇਹ ਵਾਲੀਆਂ ਚੀਜ਼ਾਂ ਆਪਾਂ ਨੂੰ ਚਾਹੀਦੀਆਂ: ਜੀਰਾ ਜੀ, ਕਾਲਾ ਨਮਕ, ਗਰਮ ਮਸਾਲਾ ਜੀ ਅਤੇ ਹਿੰਗ ਜੀ। ਇਹ ਪਿਆਜ਼, ਚੈਰੀ ਅਤੇ ਆਹ ਖੰਡ ਹੈ ਜੀ, ਇੱਕ ਬੇਕਿੰਗ ਸੋਡਾ ਹੈਗਾ ਜੀ। ਹਾਂਜੀ, ਇਹ ਮਸਾਲੇ ਜਿਹੜੇ ਸਾਰੇ ਆਪਾਂ ਸਵਾਦ ਅਨੁਸਾਰ ਇਹਦੇ ਵਿੱਚ ਪਾ ਲੈਣੇ ਆ ਜੀ। ਇਸ ਤੋਂ ਬਾਅਦ ਕੜਾਹੀ ਚੜ੍ਹਾ ਕੇ ਇਹਦੇ ਵਿੱਚ ਭੱਲੇ ਕੱਢਣੇ ਆ ਜੀ ਆਪਾਂ। ਹਾਂਜੀ, ਇਸ ਤੋਂ ਬਾਅਦ ਆਪਾਂ ਭੱਲੇ ਕੱਢ ਕੇ ਜੀ, ਆਪਣੇ ਭੱਲੇ ਆ ਜਿਹੜੇ ਜੀ ਉਹ ਬਹੁਤ ਸੋਹਣੇ ਬਣ ਕੇ ਰੈਡੀ ਹੋਏ ਨੇ ਜੀ। ਬਹੁਤ ਫੁੱਲੇ ਫੁੱਲੇ ਬਣੇ ਨੇ ਜੀ ਆਪਣੇ ਭੱਲੇ ਜੀ। ਇਹ ਤੋਂ ਬਾਅਦ ਭੱਲਿਆਂ ਨੂੰ ਆਪਾਂ ਇੱਕ ਭਾਂਡੇ ਦੇ ਵਿੱਚ ਕੱਢ ਕੇ ਉਹਨੂੰ ਠੰਡੇ ਪਾਣੀ ਦੇ ਵਿੱਚ ਡੁਬੋ ਲੈਣਾ ਜੀ। ਠੰਡੇ ਪਾਣੀ 'ਚ ਡੁਬੋਣ ਤੋਂ ਬਾਅਦ, ਇਸ ਤੋਂ ਬਾਅਦ ਆਪਾਂ ਜੀਰਾ ਭੁੰਨਣਾ ਜੀ ਇੱਕ ਪਾਸੇ ਤਵੇ 'ਤੇ ਹੀ। ਚੰਗੀ ਤਰ੍ਹਾਂ ਜੀਰਾ ਭੁੰਨਣਾ ਜੀ ਆਪਾਂ ਤਵੇ 'ਤੇ। ਜੀਰਾ ਭੁੰਨ ਕੇ ਜੀ, ਇਸ ਤੋਂ ਬਾਅਦ ਜੀਰੇ ਨੂੰ ਚੰਗੀ ਤਰ੍ਹਾਂ ਆਪਾਂ ਹਿਲਾਉਂਦੇ ਰਹੋ ਜੀ ਹੌਲੀ ਹੌਲੀ। ਜਦੋਂ ਇਹਦੀ ਸਮੈਲ ਹੈ ਜਿਹੜੀ ਆਉਣ ਲੱਗ ਜਾਏ ਜੀ, ਆਪਾਂ ਜੀਰਾ ਇਹ ਤੋਂ ਬਾਅਦ ਭੁੰਨ ਕੇ ਜੀ ਬਸ ਇਹ ਤੋਂ ਬਾਅਦ ਦਹੀਂ 'ਚ ਪਾ ਲਓ ਜੀ। ਦਹੀਂ ਦਾ ਟੇਸਟ ਹੀ ਬਦਲ ਜਾਂਦਾ ਜੀ ਜੀਰਾ ਪਾ ਕੇ ਜੀ। ਹਾਂਜੀ, ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਉਣਾ ਗਾ ਕਾਲਾ ਨਮਕ ਜੀ, ਆਪਣੇ ਸਵਾਦ ਅਨੁਸਾਰ ਪਾਉਣਾ ਗਾ ਜੀ ਕਾਲਾ ਨਮਕ। ਮੈਨੂੰ ਐਵੇਂ ਥੋੜ੍ਹਾ ਜਿਹਾ ਪਾ ਕੇ ਐਂ ਲੱਗਦਾ ਗਾ ਜੀ ਵੀ ਘੱਟ ਨਾ ਰਹਿ ਗਿਆ ਹੋਵੇ ਕਿਤੇ, ਮੈਂ ਥੋੜ੍ਹਾ ਜਿਹਾ ਹੋਰ ਪਾ ਦਿੰਦੀ ਹੈਗੀ। ਇਹ ਆਪਾਂ ਸਵਾਦ ਅਨੁਸਾਰ ਆਪਣੇ ਅਨੁਸਾਰ ਪਾ ਲੈਣਾ ਜੀ ਨਮਕ ਜੀ। ਥੋੜ੍ਹਾ ਜਿਹਾ ਨਮਕ ਮੈਂ ਹੋਰ ਪਾ ਲਿਆ ਜੀ। ਇਸ ਤੋਂ ਬਾਅਦ ਮੈਂ ਲਾਲ ਮਿਰਚ ਪਾਉਣੀ ਹੈ ਜੀ। ਲਾਲ ਮਿਰਚ ਪਾ ਕੇ ਜੀ ਆਪਾਂ ਇਹਨੂੰ ਥੋੜ੍ਹੀ ਲਾਲ ਮਿਰਚ ਹੋਰ ਪਾ ਲਾਂਗੇ ਜੀ ਆਪਾਂ ਇਹਨੂੰ। ਇਹ ਤੋਂ ਬਾਅਦ ਇਹਨੂੰ ਆਪਾਂ ਦਹੀਂ ਨੂੰ ਚੰਗੀ ਤਰ੍ਹਾਂ ਜਿਹੜੇ ਆਪਾਂ ਹਿਲਾਉਣਾ ਗਾ ਜੀ, ਤਾਂ ਜੋ ਮਸਾਲੇ ਜਿਹੜੇ ਆਪਣੇ ਚੰਗੀ ਤਰ੍ਹਾਂ ਮਿਕਸ ਹੋ ਜਾਣ ਜੀ ਇਹਦੇ ਵਿੱਚ, ਦਹੀਂ ਦੇ ਵਿੱਚ ਹੀ। ਆਪਣੀ ਦਹੀਂ ਹੋ ਗਈ ਹੈ ਜੀ ਤਿਆਰ ਜੀ। ਹਾਂਜੀ, ਆਪਾਂ ਇਹ ਤੋਂ ਬਾਅਦ ਗਰਮ ਮਸਾਲਾ ਪਾਤਾ ਜੀ ਆਪਾਂ ਥੋੜ੍ਹਾ ਜਿਹਾ। ਇਸ ਤੋਂ ਬਾਅਦ ਆਪਣੀ ਦਹੀਂ ਹੈਗੀ ਹੈ ਰੈਡੀ। ਇਸ ਤੋਂ ਬਾਅਦ ਭੱਲਿਆਂ ਨੂੰ ਆਪਾਂ ਇੱਕ ਬਾਊਲ ਦੇ ਵਿੱਚ ਕੱਢ ਲਿਆ ਜੀ। ਹਾਂਜੀ, ਇਸ ਤੋਂ ਬਾਅਦ ਆਪਾਂ ਭੱਲਿਆਂ ਦੇ ਉੱਪਰ ਕੀ ਪਾਵਾਂਗੇ ਜੀ? ਸਭ ਤੋਂ ਪਹਿਲਾਂ ਦਹੀਂ ਪਾਵਾਂਗੇ ਜੀ, ਜੋ ਕਿ ਆਪਾਂ ਪਹਿਲਾਂ ਰੈਡੀ ਕਰਕੇ ਹੀ ਰੱਖੀ ਹੋਈ ਹੈ ਜੀ। ਉਹਨੂੰ ਆਪਾਂ ਪਹਿਲਾਂ ਦਹੀਂ ਨੂੰ ਇਹਦੇ ਉੱਪਰ, ਭੱਲਿਆਂ ਦੇ ਉੱਪਰ ਚੰਗੀ ਤਰ੍ਹਾਂ ਪਾ ਲਾਂਗੇ ਜੀ, ਜਿੰਨੀ ਆਪਾਂ ਨੂੰ ਲੋੜ ਹੈ ਜੀ। ਇਹ ਤੋਂ ਬਾਅਦ ਦਹੀਂ ਪਾਉਣ ਤੋਂ ਬਾਅਦ ਇਹਦੀ ਆਪਾਂ ਡੈਕੋਰੇਟ ਕਰਾਂਗੇ ਇਹਨੂੰ ਆਪਾਂ ਜੀ। ਇਸ ਤੋਂ ਬਾਅਦ ਦਹੀਂ ਪਾਉਣ ਤੋਂ ਬਾਅਦ ਇੱਕ ਚਮਚਾ ਆਪਾਂ ਦਹੀਂ ਦਾ ਹੋਰ ਪਾ ਲਾਂਗੇ ਜੀ। ਹਾਂਜੀ, ਇਸ ਤੋਂ ਬਾਅਦ ਆਪਾਂ ਕੀ ਪਾਵਾਂਗੇ ਇਹਦੇ ਵਿੱਚ? ਪਾਵਾਂਗੇ ਪਿਆਜ਼ ਜੀ। ਹਾਂਜੀ, ਪਿਆਜ਼ ਰੱਖ ਲਾਂਗੇ ਜੀ। ਇਸ ਤੋਂ ਬਾਅਦ ਪਿਆਜ਼ ਰੱਖਣ ਤੋਂ ਬਾਅਦ ਇਹਦੇ ਉੱਪਰ ਪਾ ਦਾਂਗੇ ਆਪਾਂ ਜੀ ਡੈਕੋਰੇਟ ਲਈ ਚੈਰੀ ਜੀ।
ਥੋੜ੍ਹੀ ਬਹੁਤੀ ਆਪਾਂ ਚੈਰੀ ਪਾ ਲਾਂਗੇ ਤਾਂ ਜੋ ਆਪਣਾ ਜਿਹੜੇ ਦਹੀਂ ਭੱਲੇ ਆ ਜਿਹੜੇ ਉਹ ਬਹੁਤ ਸੋਹਣੇ ਦੇਖਣ ਨੂੰ ਵੀ ਸੋਹਣੇ ਲੱਗਣ ਜੀ। ਹਾਂਜੀ, ਇਸ ਤੋਂ ਬਾਅਦ ਆਪਾਂ ਇਹਦੇ ਉੱਪਰ ਪਾ ਦਾਂਗੇ ਜੀ ਸੌਸ। ਪਹਿਲਾਂ ਆਪਾਂ ਥੋੜ੍ਹੀ ਸੌਸ ਪਾ ਦਾਂਗੇ ਜੀ, ਕਿਸਾਨ ਵਾਲੀ ਸੌਸ ਪਾਵਾਂਗੇ ਜੀ ਆਪਾਂ। ਹਾਂਜੀ, ਇਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਥੋੜ੍ਹੀ ਜਿਹੀ ਆਪਾਂ ਨਾ ਖੰਡ ਥੋੜ੍ਹੀ ਗ੍ਰੈਂਡ ਕੀਤੀ ਸੀ, ਉਹ ਥੋੜ੍ਹੀ ਮਿੱਠਾ ਜੀ ਜ਼ਿਆਦਾ, ਜੇ ਆਪਾਂ ਮਿੱਠਾ ਪਾਵਾਂਗੇ ਤਾਂ ਆਪਾਂ ਨੂੰ ਜ਼ਿਆਦਾ ਵਧੀਆ ਲੱਗਦਾ ਜੀ, ਇਹ ਥੋੜ੍ਹਾ ਜਿਹਾ ਮਿਠਾਸ 'ਚ ਹੋਵੇ ਜੀ। ਹਾਂਜੀ, ਆਪਾਂ ਇਹ ਤੋਂ ਬਾਅਦ ਸਵਾਦ ਅਨੁਸਾਰ ਇਹਦੇ ਉੱਪਰ ਮਿੱਠਾ ਪਾਤਾ ਜੀ। ਇਸ ਤੋਂ ਬਾਅਦ ਇਹਦੇ 'ਤੇ ਆਪਾਂ ਸੌਸ ਪਾ ਦਾਂਗੇ, ਦੂਸਰੀ ਸੌਸ ਪਾ ਦਾਂਗੇ ਜੀ। ਥੋੜ੍ਹੀ ਸੌਸ ਪਾ ਕੇ ਜੀ ਇਸ ਦੇ ਉੱਪਰ ਪਾ ਦਾਂਗੇ ਜੀ ਆਪਾਂ ਇਸ ਤੋਂ ਬਾਅਦ ਆਲੂ ਭੁਜੀਆ। ਹਾਂਜੀ, ਇਹਦੇ ਨਾਲ ਵੀ ਬਹੁਤ ਟੇਸਟੀ ਬਣਦਾ ਹੈਗਾ ਜੀ ਦਹੀਂ ਭੱਲਾ। ਆਲੂ ਭੁਜੀਆ ਪਾ ਕੇ ਇਹ ਤੋਂ ਬਾਅਦ ਆਪਾਂ ਆਪਣਾ ਜਿਹੜਾ ਦਹੀਂ ਭੱਲਾ ਹੈਗਾ ਜੀ ਉਹ ਹੋ ਚੁੱਕਿਆ ਹੈਗਾ ਜੀ ਆਪਣਾ ਰੈਡੀ ਖਾਣ ਲਈ। ਅਤੇ ਇਹਦੇ ਵਿੱਚ ਆਪਾਂ ਚਮਚ ਰੱਖ ਲਈ ਅਤੇ ਆਪਾਂ ਹੁਣ ਕਰਾਂਗੇ ਜੀ ਸਾਰਿਆਂ ਨੂੰ ਸਰਵ। ਹਾਂਜੀ, ਇਹ ਹੈਗਾ ਆਪਣਾ ਅੱਜ ਦੀ ਰੈਸਪੀ ਦਹੀਂ ਭੱਲੇ ਜੀ। ਧੰਨਵਾਦ ਜੀ।